ਨਾ ਰਾਣਾ ਪਹਿਲਾਂ ਕਦੇ ਡਰਿਆ, ਆਪਦੇ ਇਲਾਕੇ ਨਾਲ ਡਟ ਕੇ ਖੜਾ ਹੋਊਗਾ। ਸੱਜਣ ਸਿੰਘ ਚੀਮਾ ਜੋ ਕੰਮ ਧੱਕੇ ਕਰਾਉਣ ਦੀ ਕੋਸ਼ਿਸ਼ ਕਰ ਰਿਹਾ, ਇਹਦੀਆਂ ਅੱਖਾਂ ਪਾਟੀਆਂ, ਆਉਂਦਾ ਨਹੀਂ ਸੁਲਤਾਨਪੁਰ, ਇਹਨੂੰ ਦੀਂਹਦਾ ਨਹੀਂ ਵੀ ਰਾਹ ਖਰਾਬ ਆ। ਜਦੋਂ ਪੱਥਰ ਪੈ ਗਏ, ਉਹਦੇ ਤੋਂ ਬਾਅਦ ਸੱਜਣ ਸਿੰਘ ਚੀਮਾ ਨੇ ਆਪਦੀ ਸਰਕਾਰ ਦਾ ਜ਼ੋਰ ਵਿਖਾ ਕੇ ਤੇ ਕੱਲ੍ਹ ਕੰਮ ਬੰਦ ਕਰਾਇਆ। ਧੱਕਾ ਜਿੰਨਾ ਮਰਜ਼ੀ ਕਰ ਲਵੇ ਸਰਕਾਰ, ਮੈਂ ਆਉਣਾ ਨਹੀਂ ਸੀ ਇੱਥੇ, ਪਰ 2 ਦਿਨ ਤੋਂ ਜਿਹੜੇ ਲੋਕ ਕੰਮ ਕਰ ਰਹੇ ਸੀ, ਉਹਨਾਂ ਨੂੰ ਭਜਾਇਆ ਗਿਆ। ਬੰਨ੍ਹ ਵੇਲੇ ਤਾਂ ਰਾਣੇ ਤੇ ਪਰਚਾ ਕਰਦੇ ਹੋ, ਬੰਨ੍ਹ ਵੱਢਣ ਨਹੀਂ ਦੇਣਾ। ਅੱਜ ਸੜਕ ਬਣਾਉਣ ਲੱਗੇ ਆ ਤਾਂ ਸੜਕ ਨਹੀਂ ਬਣਨ ਦੇਣੀ।
ਨਾ ਰਾਣਾ ਪਹਿਲਾਂ ਕਦੇ ਡਰਿਆ ਤੇ ਨਾ ਹੀ ਹੁਣ ਡਰੇਗਾ। ਰਾਣਾ ਹਮੇਸ਼ਾ ਆਪਣੇ ਹਲਕੇ ਦੇ ਲੋਕਾਂ ਨਾਲ ਹਿੱਕ ਤਾਣ ਕੇ ਖੜਾ ਹੈ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਸੁਲਤਾਨਪੁਰ ਲੋਧੀ ਤੋਂ ਮੌਜੂਦਾ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਨੇ ਉਸ ਸਮੇਂ ਕੀਤਾ, ਜਦੋਂ ਉਹ ਲੋਕਾਂ ਵੱਲੋਂ ਡਡਵਿੰਡੀ ਤੋਂ ਹੋ ਕੇ ਜਾਂਦੀ ਸੜਕ ਦੀ ਖਸਤਾ ਹਾਲਤ ਦੀ ਮੁਰੰਮਤ ਦੇ ਕਰਵਾਏ ਜਾ ਰਹੇ ਕਾਰਜਾਂ ਤੇ ਪਹੁੰਚੇ, ਜਿਸ ਬਾਰੇ ਜਾਣਕਾਰੀ ਦਿੰਦਿਆਂ ਉਹਨਾਂ ਦੱਸਿਆ ਕਿ ਇਹ ਸੜਕ ਵੈਸੇ ਤਾਂ ਮਨਜ਼ੂਰ ਹੋ ਚੁੱਕੀ ਹੈ, ਪਰ ਸਰਕਾਰ ਦੀ ਨਲਾਇਕੀ ਕਾਰਨ ਇਹ ਕੰਮ ਸ਼ੁਰੂ ਨਹੀਂ ਹੋਇਆ। ਪਰ ਜਦੋਂ ਹਲਕੇ ਦੇ ਲੋਕਾਂ ਨੇ ਆਪਣੇ ਦਮ ਤੇ ਇਕੱਠੇ ਹੋ ਕੇ ਇਸ ਸੜਕ ਦੀ ਮੁਰੰਮਤ ਦੀ ਸ਼ੁਰੂਆਤ ਕਰਾਈ ਤਾਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸੱਜਣ ਸਿੰਘ ਚੀਮਾ ਦੇ ਕਹਿਣ ਤੇ ਲੋਕਾਂ ਨੂੰ ਇੱਥੋਂ ਭਜਾ ਕੇ ਜਬਰਨ ਕੰਮ ਰੁਕਵਾ ਦਿੱਤਾ ਗਿਆ, ਜਿਸ ਕਾਰਨ ਅੱਜ ਉਹ ਖੁਦ ਮੌਕੇ ਤੇ ਪਹੁੰਚੇ ਨੇ। ਰਾਣਾ ਨੇ ਕਿਹਾ ਕਿ ਇਸ ਸੜਕ ਦਾ ਇੰਨਾ ਮਾੜਾ ਹਾਲ ਹੈ ਕਿ ਇੱਥੇ ਵੱਡੇ ਵੱਡੇ ਟੋਇਆਂ ਕਾਰਨ ਨਿੱਤ ਹਾਦਸੇ ਵਾਪਰਦੇ ਨੇ। ਪੱਤਰਕਾਰਾਂ ਵੱਲੋਂ ਰਾਣਾ ਤੇ ਇਸ ਮਸਲੇ ਨੂੰ ਲੈ ਕੇ ਕਾਰਵਾਈ ਹੋਣ ਦੇ ਪੁੱਛੇ ਗਏ ਸਵਾਲ ਦਾ ਜਵਾਬ ਦਿੰਦਿਆਂ ਵਿਧਾਇਕ ਰਾਣਾ ਨੇ ਕਿਹਾ ਕਿ ਸਰਕਾਰ ਨੇ ਤਾਂ ਹੜ੍ਹਾਂ ਸਮੇਂ ਬੰਨ੍ਹ ਬਣਾਉਂਦਿਆਂ ਸਮੇਂ ਵੀ ਉਹਨਾਂ ਤੇ ਪਰਚੇ ਕੀਤੇ ਸਨ, ਪਰ ਉਹ ਆਪਣੇ ਲੋਕਾਂ ਦੇ ਹਿੱਤਾਂ ਲਈ ਪਹਿਲਾਂ ਵੀ ਅੱਗੇ ਰਹੇ ਸਨ ਤੇ ਹੁਣ ਵੀ ਉਹ ਲੋਕਾਂ ਦੇ ਨਾਲ ਹਰ ਘੜੀ ਖੜੇ ਨੇ।
ਵੇਖੋ, 4 ਦਿਨ ਪਹਿਲਾਂ ਅਸੀਂ ਡਡਵਿੰਡੀ ਤੋਂ ਜਿਹੜਾ ਕਪੂਰਥਲੇ ਨੂੰ ਰਾਹ ਜਾਂਦਾ, ਉਹਦੀ ਬਹੁਤ ਮਾੜੀ ਹਾਲਤ ਸੀ, ਉਹਦੀ ਮੁਰੰਮਤ, ਪੈਚ ਵਰਕ ਚਾਲੂ ਕੀਤਾ। ਸੰਗਤ ਨੇ ਰਲ ਕੇ ਇਹ ਕੰਮ ਚਾਲੂ ਕੀਤਾ ਤੇ ਜਦੋਂ ਪੱਥਰ ਪੈ ਗਏ, ਉਹਦੇ ਤੋਂ ਬਾਅਦ ਸੱਜਣ ਸਿੰਘ ਚੀਮਾ ਨੇ ਆਪਦੀ ਸਰਕਾਰ ਦਾ ਜ਼ੋਰ ਵਿਖਾ ਕੇ ਤੇ ਕੱਲ੍ਹ ਕੰਮ ਬੰਦ ਕਰਾਇਆ। ਤੇ ਅੱਜ ਸਾਰੀ ਸੰਗਤ ਜਿਨ੍ਹਾਂ ਨੇ ਇਹ ਸਾਰੀ ਸਮੱਗਰੀ ਇਕੱਠੀ ਕੀਤੀ ਆ, ਕਿਸੇ ਨੇ 500 ਪਾਇਆ, ਕਿਸੇ ਨੇ 5000 ਪਾਇਆ ਤੇ ਇਹ ਸੜਕ ਦਾ ਕੰਮ ਚਾਲੂ ਕੀਤਾ। ਬਹੁਤ ਵੱਡੀ ਸਮੱਸਿਆ ਸਾਰੇ ਇਲਾਕੇ ਦੀ ਆ ਕਿ ਡੜਵਿੰਡੀ ਤੋਂ ਲੈ ਕੇ ਜਿਹੜੀ RCF ਤੱਕ ਪੈਚ ਆ, ਇਹਦੇ ਚ 2-2 ਫੁੱਟ, 2.5-2.5 ਫੁੱਟ ਦੇ ਖੱਡੇ ਆ, ਲੋਕਾਂ ਦੇ ਐਕਸੀਡੈਂਟ ਹੁੰਦੇ ਆ। ਰਾਤ ਨੂੰ ਲੋਕ ਦੱਸਦੇ ਨਹੀਂ, ਜਦੋਂ ਗੱਡੀ ਬਹੁਤ ਹੌਲੀ ਹੁੰਦੀ ਆ, ਕਿਸੇ ਨੂੰ ਲੁੱਟ ਖੋਹਾਂ ਵੀ ਹੋਈਆਂ। ਸੋ ਜਾਨ ਮਾਲ ਦਾ ਨੁਕਸਾਨ ਸਾਰੇ ਇਲਾਕੇ ਦਾ ਹੋ ਰਿਹਾ। ਕੋਈ ਮਰੀਜ਼ ਹੋਵੇ, ਕੋਈ ਪ੍ਰੈਗਨੈਂਟ ਲੇਡੀ ਹੋਵੇ, ਪ੍ਰੈਕਟੀਕਲੀ ਉਹ ਇਸ ਰਾਹ ਤੇ ਨਹੀਂ ਆ ਸਕਦੀ, ਇੰਨਾ ਮਾੜਾ ਹਾਲ ਹੈ। ਸੋ ਅੱਜ ਸਾਰੀ ਸੰਗਤ ਇਕੱਠੇ ਹੋ ਕੇ ਲੱਗੀ ਆ ਇਸ ਰਾਹ ਨੂੰ ਬਣਾਉਣ ਦੇ ਉੱਤੇ ਤੇ ਮਾਲਕ ਕਿਰਪਾ ਕਰਨਗੇ ਗੁਰੂ ਨਾਨਕ ਪਾਤਸ਼ਾਹ, ਜਿਹੜੀ ਉਹਨਾਂ ਦੀ ਨਗਰੀ ਨੂੰ ਰਾਹ ਜਾਂਦਾ ਉਹ ਠੀਕ ਹੋਵੇ ਤੇ ਲੋਕ ਸਹੂਲਤ ਨਾਲ ਆ ਸਕਣ। ਦੇਖੋ, ਇੱਥੋਂ ਅਪਰੋਕਸੀਮੇਟਲੀ 10 ਕੁ ਕਿਲੋਮੀਟਰ ਏਰੀਆ ਬਣਦਾ। ਇਹ ਨੈਸ਼ਨਲ ਹਾਈਵੇ 'ਚ ਸੜਕ ਅਪਰੂਵ ਹੋਈ ਹੋ ਆ, ਫੋਰ ਲੇਨਿੰਗ ਹੋਣੀ ਆ, ਪਰ ਉਹ ਟਾਈਮ ਡਿਲੇ ਹੋ ਗਈ, ਹੋ ਨਹੀਂ ਪਾਈ। ਸਰਕਾਰ ਦਾ ਫਰਜ਼ ਬਣਦਾ ਸੀ ਕਿ ਇਸ ਸੜਕ ਦੀ ਮੁਰੰਮਤ ਕਰਾਉਂਦੀ ਤਾਂ ਕਿ ਲੋਕ ਇਸ ਸੜਕ ਤੇ ਆ ਸਕਦੇ। ਸਰਕਾਰਾਂ ਨੂੰ ਬਹੁਤ ਬੇਨਤੀਆਂ ਕੀਤੀਆਂ, ਪਰ ਕਿਸੇ ਨੇ ਕੋਈ ਸਾਰ ਨਹੀਂ ਲਈ ਸਾਡੇ ਇਲਾਕੇ ਦੀ। ਫਿਰ ਵੇਖੋ, ਇਸ ਚੀਜ਼ ਦਾ ਜਵਾਬ ਤੇ ਸਰਕਾਰ ਹੀ ਦੇ ਸਕਦੀ ਆ, ਜਿਨ੍ਹਾਂ ਨੇ ਟੈਂਡਰ ਲਾਏ, ਨਹੀਂ ਲਾਏ, ਸਹੀ ਟਾਈਮ ਤੇ ਨਹੀਂ ਲਾਏ, ਉਸ ਤੋਂ ਬਾਅਦ ਚੋਣ ਜਾਬਤਾ ਲੱਗ ਗਈ। ਹੁਣ ਅਜੇ ਚੋਣ ਜਾਬਤਾ 45 ਦਿਨ ਚੱਲਣਾ, ਤੇ ਕੀ 45 ਦਿਨ ਲੋਕ ਆਪਦੀ ਲਾਈਫ ਜੀ ਜਾਨ ਰਿਸਕ ਤੇ ਲਾ ਕੇ ਥੋੜ੍ਹੋ ਰਹਿਣਗੇ, ਅਸੀਂ ਲੋਕ ਮਾਰਨੇ ਨਹੀਂ। ਤੇ ਮੇਰਾ ਬਤੌਰ ਸਾਰੇ ਇਲਾਕੇ ਨੇ ਇਹ ਜ਼ਿੰਮੇਵਾਰੀ ਚੱਕੀ ਆ ਤੇ ਇਲਾਕਾ ਇਕੱਠੇ ਹੋ ਕੇ ਇਸ ਜ਼ਿੰਮੇਵਾਰੀ ਨੂੰ ਪੂਰਾ ਕਰ ਰਿਹਾ। ਉਹ ਵੀਰ, ਮੇਰੇ ਤੇ ਤਾਂ ਐਕਸ਼ਨ ਪਹਿਲਾਂ ਬੰਨਾਂ ਵਾਲੇ ਵੀ ਹੋਏ ਸੀ, ਉਹਦੀ ਵੀ ਕੋਈ ਪਰਵਾਹ ਨਹੀਂ। ਜਿੱਥੇ ਜਿੱਥੇ ਇਲਾਕੇ ਨੂੰ ਲੋੜ ਪਊਗੀ, ਉੱਥੇ ਉੱਥੇ ਆਪਣੇ ਇਲਾਕੇ ਦੇ ਨਾਲ ਡਟ ਕੇ ਖੜਾ ਹੋਊਂਗਾ। ਤੇ ਮੈਂ ਇੱਕ ਪ੍ਰੈਕਟੀਕਲੀ ਹੋਰ ਗੱਲ ਦੱਸ ਦਿਆਂ, ਧੱਕਾ ਜਿੰਨਾ ਮਰਜ਼ੀ ਕਰ ਲਵੇ ਸਰਕਾਰ, ਮੈਂ ਆਉਣਾ ਨਹੀਂ ਸੀ ਇੱਥੇ, ਪਰ 2 ਦਿਨ ਤੋਂ ਜਿਹੜੇ ਲੋਕ ਕੰਮ ਕਰ ਰਹੇ ਸੀ ਉਹਨਾਂ ਨੂੰ ਭਜਾਇਆ ਗਿਆ ਤੇ ਫਿਰ ਸੰਗਤ ਆ ਕੇ ਅੱਜ ਖੜੀ ਹੋ ਗਈ ਕੰਮ ਕਰਾਉਣ ਲਈ। ਜਿੱਥੇ ਤੇ ਧੱਕੇ ਦੀ ਗੱਲ ਹੈ, ਨਾ ਰਾਣਾ ਪਹਿਲਾਂ ਕਦੇ ਡਰਿਆ, ਆਪਦੇ ਇਲਾਕੇ ਨਾਲ ਡਟ ਕੇ ਖੜਾ ਹੋਊਗਾ। ਸੱਜਣ ਸਿੰਘ ਚੀਮਾ ਜੋ ਕੰਮ ਧੱਕੇ ਕਰਾਉਣ ਦੀ ਕੋਸ਼ਿਸ਼ ਕਰ ਰਿਹਾ, ਇਹਦੀਆਂ ਅੱਖਾਂ ਪਾਟੀਆਂ। ਆਉਂਦਾ ਨਹੀਂ ਸੁਲਤਾਨਪੁਰ, ਇਹਨੂੰ ਦੀਂਹਦਾ ਨਹੀਂ ਵੀ ਰਾਹ ਖਰਾਬ ਆ। ਬੰਨ੍ਹ ਵੇਲੇ ਤਾਂ ਰਾਣੇ ਤੇ ਪਰਚਾ ਕਰ ਦਿਓ, ਬੰਨ੍ਹ ਵੱਢਣ ਨਹੀਂ ਦੇਣਾ। ਅੱਜ ਸੜਕ ਬਣਾਉਣ ਲੱਗੇ ਆ ਤਾਂ ਸੜਕ ਨਹੀਂ ਬਣਨ ਦੇਣੀ। ਇਲਾਕੇ ਦੇ ਲੋਕਾਂ ਦੀ ਮੰਗ ਹੈ, ਜਿੱਥੇ ਦੀ ਚੋਣ ਜਾਬਤੇ ਦੀ ਗੱਲ ਹੈ। ਵੀਰ, ਮੈਂ ਇੱਕ ਗੱਲ ਦੱਸਣੀ ਚਾਹੁੰਦਾ, ਇਹ ਸੜਕ ਕਿਸੇ ਸਰਕਾਰੀ ਖਜ਼ਾਨੇ ਚੋਂ ਨਹੀਂ ਬਣ ਰਹੀ, ਨਾ ਸਰਕਾਰ ਦਾ ਰੁਪਈਆ ਲੱਗ ਰਿਹਾ। ਸੰਗਤ ਇਕੱਠੇ ਹੋ ਕੇ ਆਪਦੇ ਪੈਸੇ ਇਕੱਠੇ ਕਰਕੇ ਕਿ ਆਪਣੀ ਮਿਹਨਤ ਦੀ ਕਮਾਈ ਇਕੱਠੀ ਕਰਕੇ ਹਰੇਕ ਜ਼ਿਮੀਂਦਾਰ ਨੇ ਕਣਕ ਦੇ ਕਿੱਲੇ ਚੋਂ ਕਿਸੇ ਨੇ 500 ਰੁਪਈਆ ਪਾਇਆ, ਕਿਸੇ ਨੇ 1000 ਪਾਇਆ, ਕਿਸੇ ਨੇ 200 ਪਾਇਆ, ਉਹ ਇਕੱਠੇ ਕਰਕੇ ਇਹ ਸੜਕ ਬਣਾਈ ਜਾ ਰਹੀ ਆ। ਤੇ ਇਹਦੇ ਤੇ ਚੋਣ ਜਾਬਤਾ ਨਹੀਂ ਲੱਗਦੀ, ਕਿਉਂਕਿ ਨਾ ਤੇ ਇਹਨਾਂ ਚੋਂ ਬਣਾਉਣ ਵਾਲਿਆਂ ਚੋਂ ਕੋਈ ਪੋਲੀਟੀਕਲ ਪਾਰਟੀ ਆ ਤੇ ਨਾ ਹੀ ਕੋਈ ਕੈਂਡੀਡੇਟ ਹੈ ਇਹਨਾਂ ਚੋਂ ਕੋਈ ਖੜਾ। ਇਹ ਆਪਦੀ ਲੋੜ ਦੇ ਲਈ, ਆਪਦੇ ਇਲਾਕੇ ਦੀ ਲੋੜ ਲਈ, ਆਪਦੇ ਬੱਚਿਆਂ ਨੂੰ, ਪਰਿਵਾਰਾਂ ਨੂੰ ਬਚਾਉਣ ਵਾਸਤੇ ਇਹ ਸੜਕ ਬਣਾਈ ਜਾ ਰਹੀ। ਵਿਰੋਧੀ ਪਾਰਟੀਆਂ ਨੂੰ ਚਾਹੀਦਾ ਨਹੀਂ ਵਿਰੋਧ ਕਰਨਾ। ਉਹਨਾਂ ਦਾ ਕੰਮ ਢਾਈਆਂ ਸਾਲਾਂ 'ਚ ਲੋਕਾਂ ਦੇ ਕੰਮ ਕਾਰ ਕਰਨ ਦਾ। ਇਹ ਖੱਡੇ ਉਹਨਾਂ ਨੂੰ ਵੀ ਦੀਂਹਦੇ ਸੀ ਸੱਜਣ ਸਿੰਘ ਚੀਮੇ ਨੂੰ, ਪਰ ਉਹਨੇ ਕਦੇ ਵਿਚਾਰ ਹੀ ਨਹੀਂ ਕੀਤਾ, ਸੋਚਿਆ ਹੀ ਨਹੀਂ ਇਹਦੇ ਬਾਰੇ। ਤੇ ਵਿਰੋਧ ਨਹੀਂ ਕਰਨਾ ਚਾਹੀਦਾ। ਇਹ ਵਿਰੋਧ ਜੇ ਕਰਨਗੇ ਤੇ ਲੋਕਾਂ ਦਾ ਵਿਰੋਧ ਆ, ਤੇ ਜੇ ਕੋਈ ਪੋਲੀਟੀਕਲ ਪਾਰਟੀ, ਪੋਲੀਟੀਕਲ ਬੰਦਾ ਲੋਕਾਂ ਦਾ ਵਿਰੋਧ ਕਰੇ ਤੇ ਇਹਦੇ ਤੋਂ ਮਾੜੀ ਗੱਲ ਕੋਈ ਨਹੀਂ। ਲੋਕ ਆਪਣਾ ਜਵਾਬ ਸਹੀ ਟਾਈਮ ਤੇ ਆਉਣ ਤੇ ਦੇਣਗੇ, ਪਹਿਲਾਂ ਹੀ ਦੇ ਚੁੱਕੇ ਆ ਇਹਨੂੰ।
ਉਧਰ ਇਸ ਰਸਤੇ ਤੋਂ ਰੋਜ਼ਾਨਾ ਲੰਘਣ ਵਾਲੇ ਲੋਕਾਂ ਨੇ ਜਿੱਥੇ ਇਸ ਰਸਤੇ ਦੀ ਖਸਤਾ ਹਾਲਤ ਬਾਰੇ ਜਾਣਕਾਰੀ ਦਿੱਤੀ, ਉੱਥੇ ਹੀ ਸਰਕਾਰ ਨੂੰ ਵੀ ਕੋਸਿਆ ਅਤੇ ਕਿਹਾ ਕਿ ਸਰਕਾਰ ਆਪ ਤਾਂ ਕੁਝ ਨਹੀਂ ਕਰਦੀ, ਪਰ ਜਦੋਂ ਲੋਕ ਆਪ ਮੁਹਾਰੇ ਆਪਣੇ ਕੰਮ ਸਵਾਰ ਰਹੇ ਨੇ ਤਾਂ ਉਹਨਾਂ ਨੂੰ ਵੀ ਰੋਕਿਆ ਜਾ ਰਿਹਾ ਹੈ।
ਸੜਕ ਦੇ ਪਿਛਲੇ ਸਮੇਂ ਦੌਰਾਨ ਹਾਲਾਤ ਸੀ, ਅੱਜ ਲੋਕਾਂ ਵੱਲੋਂ ਆਪ ਮੁਹਾਰੇ ਇਸ ਸੜਕ ਦਾ ਨਿਰਮਾਣ ਮੁੜ ਤੋਂ ਜਿਹੜਾ ਕੀਤਾ ਜਾ ਰਿਹਾ ਹੈ, ਪੈਚ ਵਰਕ ਕੀਤੀ ਜਾ ਰਹੀ ਹੈ, ਕਿਵੇਂ ਦੇਖਦੇ ਹੋ ਸਾਰਾ ਪ੍ਰਸੰਗ?
ਮੈਂ ਅਜੀਤ ਸਿੰਘ ਔਜਲਾ, ਫੌਜੀ ਕਲੋਨੀ ਤੋਂ। ਮੇਰਾ ਅਮੂਮਨ ਕਪੂਰਥਲੇ ਜਾਣ ਦਾ ਰੋਜ਼ ਹੀ ਸਬੱਬ ਬਣਦਾ, ਕਦੀ ਹਨੇਰੇ ਵੀ ਆਉਣਾ ਪੈਂਦਾ, ਜਾਨ ਤਰਾਹ ਤਰਾਹ ਕਰਦੀ ਹੁੰਦੀ। ਸਰਕਾਰਾਂ ਸਾਨੂੰ ਮਾਰਨ ਤੇ ਮਾਰਨ ਦਾ ਕੰਮ ਨਹੀਂ ਸਰਕਾਰਾਂ ਦਾ। ਐਡੇ ਵੱਡੇ ਡੂੰਘੇ ਟੋਏ ਔਰ ਸਾਰੀ ਸੜਕ ਦੇ ਉੱਪਰ ਕਿਤੇ ਵੀ ਲੰਘਣ ਨੂੰ ਥਾਂ ਨਹੀਂ, ਤੇ ਉੱਥੇ ਜਿਹੜਾ ਬੰਦਾ ਅਨਭੋਲ ਵੀ ਫਸ ਜਾਂਦਾ, ਉਹਨੂੰ ਤਾਂ ਪਤਾ ਹੀ ਕੁਛ ਨਹੀਂ, ਉਹਦੀ ਗੱਡੀ ਵੀ ਟੁੱਟੂ, ਆਪ ਵੀ ਮਰੂ, ਕਿਸੇ ਹੋਰ ਨੂੰ ਵੀ ਮਾਰੂਗਾ। ਸਰਕਾਰਾਂ ਨੇ ਇਹ ਕੰਮ ਧਿਆਨ 'ਚ ਨਹੀਂ ਲਿਆਂਦਾ ਔਰ ਲੋਕਾਂ ਨੂੰ ਦੇਖਿਆ, ਰੋਲਿਆ, ਕਿੰਨੇ ਲੋਕਾਂ ਦੀਆਂ ਦੁੱਖ ਤਕਲੀਫਾਂ ਨਹੀਂ ਸਮਝੀਆਂ। ਜੇ ਹੁਣ ਇਹ ਸੰਗਤ ਨੇ ਉਪਰਾਲਾ ਕੀਤਾ ਤੇ ਸਰਕਾਰ ਦਾ ਇਹਦੇ ਵਿੱਚ ਕੀ ਨੁਕਸਾਨ ਆ? ਅਸੀਂ ਆਪਣੇ ਲਈ ਰਾਹ ਨਹੀਂ ਬਣਾ ਸਕਦੇ? ਇਹ ਸਾਡਾ, ਜੇ ਅਸੀਂ ਆਪਣੇ ਰਾਹ ਨਹੀਂ ਬਣਾ ਸਕਦੇ, ਅਸੀਂ ਕੁਝ ਵੀ ਨਹੀਂ ਕਰ ਸਕਦੇ। ਰਾਹ ਬਣਾਉਣਾ ਪਹਿਲਾਂ ਸਾਡਾ ਮੁੱਖ ਕੰਮ ਆ ਆਪਣੇ ਲਈ, ਜਿਹੜਾ ਅਸੀਂ ਸਾਡੇ ਲਈ ਉਹ ਜਾਨ ਦਾ ਖੌਅ ਬਣਦੀ ਸੜਕ, ਅਸੀਂ ਉਹਨੂੰ ਸੁਧਾਰੀਏ ਨਾ। ਇਹਦੇ ਵਿੱਚ ਸਾਰਾ ਇਲਾਕਾ ਬਿਲਕੁਲ ਚਟਾਨ ਦੀ ਤਰ੍ਹਾਂ ਖੜਾ ਔਰ ਸਾਰਾ ਇਲਾਕਾ ਕੰਮ ਕਰ ਰਿਹਾ ਔਰ ਪੱਲਿਓਂ ਪੈਸੇ ਪਾ ਕੇ ਸੰਗਤ ਪੈਸੇ ਪਾ ਕੇ ਇਹ ਸਾਰਾ ਕੰਮ ਕਰਾ ਰਹੀ ਆ ਔਰ ਸਰਕਾਰਾਂ ਨੂੰ ਇਹ ਸ਼ੋਭਾ ਨਹੀਂ ਦਿੰਦਾ। ਖਾਸ ਕਰਕੇ ਜਿਹੜੇ ਆਪਣੇ ਆਪ ਨੂੰ ਲੀਡਰੀ ਚਮਕਾਉਣਾ ਚਾਹੁੰਦੇ ਆ, ਉਹਨਾਂ ਦਾ ਇਹ ਕੰਮ ਨਹੀਂ ਹੋਣਾ ਚਾਹੀਦਾ ਵੀ ਚੰਗੇ ਕੰਮਾਂ ਨੂੰ ਅਸੀਂ ਰੋਕ ਦਈਏ। ਇਹ ਉਹਨਾਂ ਦਾ ਕੰਮ ਨਹੀਂ ਹੋਣਾ ਚਾਹੀਦਾ। ਲੋਕਾਂ ਦੀ ਭਲਾਈ ਕਰਨੀ ਚਾਹੀਦੀ ਆ, ਜੋ ਕਿ ਉਹ ਨਹੀਂ ਕਰ ਰਹੇ। ਜੋ ਨਹੀਂ ਕਰ ਰਿਹਾ, ਜੋ ਕਰ ਰਿਹਾ ਉਹਨੂੰ ਰੋਕ ਰਹੇ ਆ। ਸੰਗਤ ਕਰ ਰਹੀ ਆ, ਸੰਗਤ ਨੂੰ ਰੋਕ ਰਹੇ ਆ। ਇਹ ਬਹੁਤ ਨਿੰਦਣਯੋਗ ਕੰਮ ਆ ਸਰਕਾਰ ਦੇ ਬਿਹਾਫ ਤੇ, ਇਹ ਨਹੀਂ ਹੋਣਾ ਚਾਹੀਦਾ। ਆ ਸਾਰਾ ਇਲਾਕਾ, ਇੱਕ ਪਿੰਡ ਨਹੀਂ, 50 ਪਿੰਡ ਹੋਣਗੇ।
ਘੱਟੋ ਘੱਟ
ਆਪਣੇ ਵੱਲੋਂ ਕਰ ਰਹੇ?
ਇੱਕ ਮਿੰਟ, ਦੇਖੋ, ਬਾਬੇ ਦੀ ਨਗਰੀ ਆ, ਪੌਣੇ 15 ਸਾਲ ਗੁਰੂ ਨਾਨਕ ਸਾਹਿਬ ਇੱਥੇ ਰਹੇ ਆ। ਕੀ ਸ਼ੁਰੂ ਹੋਈ ਆ ਇੱਥੋਂ।